ਆਪਾਂ ਫਤਿਹਗੜ੍ਹ ਸਾਹਿਬ ਚੱਲਦੇ ਆਂ, ਠੀਕ ਆ? ਉਹ ਵੀ ਮਾਵਾਂ ਸੀ ਜਿਨ੍ਹਾਂ ਨੇ ਆਪਦੇ ਪੁੱਤ ਹੱਥੀਂ ਤੋਰੇ ਜੰਗ ਦੇ ਮੈਦਾਨ 'ਚ। ਮਾਤਾ ਗੁਜਰ ਕੌਰ ਠੰਡੇ ਬੁਰਜ ਦੇ ਵਿੱਚ ਆਪਦੇ ਪੋਤਿਆਂ ਨੂੰ ਲੈ ਕੇ ਬੈਠੀ ਸੀ ਤੇ ਮੁਗਲ ਸਰਕਾਰ ਨੇ ਲਿਜਾ ਕੇ ਨੀਹਾਂ 'ਚ ਚਿਣ ਤੇ, ਸੀ ਨਹੀਂ ਕਰੀ। ਕਦੇ ਸੋਚ ਕੇ ਦੇਖੋ, ਕਦੇ ਸੋਚ ਕੇ ਦੇਖੋ ਲੋਕੋ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਲੈ ਕੇ ਗਏ, ਕੀ ਦਿਲ ਤੇ ਬੀਤੀ ਹੋਊ। ਚਮਕੌਰ ਦੀ ਗੜ੍ਹੀ 'ਚ ਜਾਓ, ਪਾਠ ਕਰੋ, ਯਾਦ ਕਰੋ ਕਿਵੇਂ ਕੁਰਬਾਨੀਆਂ ਦਿੱਤੀਆਂ ਹੋਣਗੀਆਂ। ਆ ਤੂੰ ਕਹਿੰਦੀ ਆ ਨਾ ਮੇਰੇ ਮੁੰਡੇ ਦੇ ਸੂਲ ਵੱਜ ਜੇ, ਮੇਰੇ ਦਰਦ ਹੁੰਦਾ ਹੈ। ਧੰਨ ਮਾਤਾ ਗੁਜਰ ਕੌਰ। ਤੇ ਸਾਡਾ ਗੁਰੂ ਮਾਛੀਵਾੜੇ ਦੇ ਜੰਗਲਾਂ 'ਚ ਪਿਆ ਪਤਾ ਕੀ ਕਹਿੰਦਾ ਸੀ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਓਏ ਅਸੀਂ ਉਸ ਕੌਮ ਦੇ ਵਾਰਸ ਐ।
ਠੰਡ ਬਹੁਤ ਹੋ ਗਈ ਬਾਪੂ, ਹਨਾ?
ਉਹ ਠੰਡ ਤਾਂ ਪੁੱਤ ਹੁਣ ਹੋਣੀ ਐ।
ਹੋਰ।
ਮੈਂਬਰਾ, ਇਹ ਪੜ੍ਹਦਾ ਪੁੜ੍ਹਦਾ ਕਿ ਗੇੜੇ ਦਿੰਦਾ ਇਕੱਲੇ?
ਓਏ, ਇਹ ਤਾਂ ਮੈਂਬਰਾ ਮੇਰਾ ਗੱਲ ਸੁਣ ਲੈ, ਇਹ ਤਾਂ ਲਾਡਾਂ ਨਾਲ ਪਾਲਿਆ ਹੋਇਆ ਮੇਰਾ ਸ਼ੇਰ ਬੱਗਾ।
ਯਾਰ।
ਠੀਕ ਹੈ ਨਾ?
ਬਾਪੂ।
ਆਪਾਂ ਨੇ ਪੜ੍ਹਾਈਆਂ ਪੜੂਈਆਂ ਤੋਂ ਕੀ ਲੈਣਾ, ਪੜ੍ਹੇ ਨਾ ਪੜ੍ਹੇ, ਪਰ ਮੇਰਾ ਲਾਲ ਮੈਨੂੰ ਇਹ ਬਹੁਤ ਪਿਆਰਾ ਹੈ।
ਬਾਪੂ।
ਹਾਂ।
ਐਤਕੀਂ ਆਪਾਂ ਨਵੇਂ ਸਾਲ ਤੇ ਬੁਲਟ ਹੀ ਦਵਾ ਦੇ ਯਾਰ।
ਓਏ ਯਾਰ, ਬੁਲਟ ਤੈਂ ਕੀ ਕਰਨਾ ਹੈ? ਤੈਨੂੰ ਮੈਂ ਪੁੱਤ ਹਾਰਲੇ ਦੀ ਸੋਚ ਰੱਖੀ ਐ।
ਹੈਂ? ਹਾਰਲੇ?
ਹਾਰਲੇ ਦੀ ਸੋਚ ਰੱਖੀ ਐ।
ਹਾਰਲੇ ਦਵਾ ਦੇ ਫਿਰ ਬਾਪੂ, ਮੈਂ ਕਾਲਜ ਲੱਗੂਗਾ ਹੁਣ।
ਦੇ।
ਕਾਲਜ ਮੈਂ ਹਾਰਲੇ ਤੇ ਜਾਇਆ ਕਰੂੰ।
ਯਾਰ, ਮਸਾਂ ਮੈਂ ਲਾਡਾਂ ਨਾਲ ਪਾਲਿਆ ਹੋਇਆ ਇਹ, ਫਿਰ ਕੀ ਹੋ ਗਿਆ?
ਤਾਏ ਹੋਰੀਂ ਆ ਗਏ।
ਹੋਰ ਜੀ ਮੈਂਬਰ ਸਾਹਿਬ?
ਠੀਕ ਹੈ।
ਨਾ ਗੱਲ ਸੁਣ ਮੈਂਬਰਾ, ਤੂੰ ਸਿਆਣਾ ਗਾ।
ਹਾਂ।
ਨਾ ਅਸੀਂ ਇਹਦਾ ਕੀ ਮਾੜਾ ਕਰਤਾ?
ਕੀ ਹੋ ਗਿਆ? ਹਰਖੇ ਹੀ ਆਉਂਦਾ।
ਸ਼ਰੀਕ ਆ, ਸ਼ਰੀਕ ਬਣ ਕੇ ਰਹਿ।
ਮੈਂ ਮਾੜਾ ਕੀ ਕਰਤਾ, ਮੈਨੂੰ
ਤੂੰ ਤਾਂ ਪਤੰਦਰਾ ਜੜ੍ਹਾਂ 'ਚ ਦਾਤੀ ਫੇਰਨ ਲੱਗ ਰਿਹਾ ਸਾਡੇ।
ਲੈ, ਆ ਦੇਖ ਲੈ।
ਗੱਲ ਟਿਕ ਕੇ ਬਹਿ ਕੇ ਕਰੋ।
ਕੀ ਹੋ ਗਿਆ ਤਾਇਆ?
ਉਹ ਕਿਹਾ ਕੀ ਹੈ, ਤੂੰ ਤਾਂ ਚੜ੍ਹ ਕੇ ਹੀ ਆ ਗਿਆ।
ਨਾ ਤੂੰ ਮੇਰੇ ਮੁੰਡੇ ਨੂੰ ਵਿਗਾੜਨ ਦਾ ਠੇਕਾ ਲੈ ਰੱਖਿਆ ਗਾ।
ਦੱਸ ਕੇ ਕੀ ਕਿਹਾ ਮੈਂ ਤੈਨੂੰ?
ਦੱਸ ਪੁੱਤ।
ਕੱਲ੍ਹ ਮੈਨੂੰ ਕਿਹਾ ਨਹੀਂ ਤਾ ਚਾਚਾ?
ਕੀ ਕਿਹਾ ਮੈਂ?
ਵੀ ਆਪਦੇ ਪਿਓ ਦੇ ਗਲ 'ਚ ਹੱਥ ਪਾਇਆ ਕਰ।
ਹੈਂ?
ਵੀ ਆਪਦੇ ਪਿਓ ਨੂੰ ਬੁਲਾਇਆ ਨਾ ਕਰ।
ਮੇਰੀ ਗੱਲ ਸੁਣ।
ਤੂੰ ਸਾਨੂੰ ਦੋਹਾਂ ਪਿਓ ਪੁੱਤਾਂ ਨੂੰ ਅੱਡੋ ਫੱਟੀ ਕਰਨਾ ਚਾਹੁੰਦਾ ਹੈ?
ਮੈਂ ਨਹੀਂ ਕਰਨਾ ਚਾਹੁੰਦਾ, ਮੇਰੀ ਗੱਲ ਸੁਣ।
ਨਾ ਤੇਰਾ ਕੀ ਹੱਕ ਆ ਕਹਿਣ ਦਾ ਵੀ ਇਹਦੇ ਗਲ 'ਚ ਹੱਥ ਪਾਇਆ ਕਰ? ਕੀ ਗੱਲ, ਤੇਰਾ ਨਹੀਂ ਬਰੋਬਰ ਦਾ ਹੋ ਰਿਹਾ ਭਾਈ?
ਉਹ ਤੂੰ ਇਹਨੂੰ ਸਮਝਾ ਲੈ ਭਾਈ।
ਗੱਲ ਸੁਣੋ ਮੇਰੀ ਟਿਕ ਕੇ, ਗੱਲ ਦੱਸੋ ਕੀ ਗੱਲ ਹੋਈ ਆ ਪਹਿਲਾਂ, ਪੂਰੀ ਦੱਸੋ।
ਤੂੰ
ਮੈਂਬਰਾ, ਰੋਜ਼ ਵਿਗਾੜਨ ਤੇ ਹੋ ਰਿਹਾ ਕੁਛ ਨਾ ਕਿਤੇ ਕਹੂ ਤੇਰੇ ਬਾਪ ਦੇ ਗਲ 'ਚ ਹੱਥ ਪਾ ਲਾ।
ਮੇਰੀ ਗੱਲ ਸੁਣ।
ਇਹਦੀ ਗੱਲ ਨਾ ਸੁਣਿਆ ਕਰ, ਕਿਤੇ ਕੁਛ ਕਹੂ, ਕਿਤੇ ਕੁਛ ਕਹੂ।
ਓਏ ਉਹ ਦੁੱਧ ਚੁੰਘਦਾ ਜਵਾਕ ਹੈ, ਮੇਰੀ ਗੱਲ ਸਮਝ, ਕਿਉਂ ਲੱਗਦਾ ਮੇਰੇ ਪਿੱਛੇ? ਤੂੰ ਤਾਂ ਆ ਕੇ ਚੜ੍ਹ ਗਿਆ, ਤੂੰ ਪਹਿਲਾਂ ਮੇਰੇ ਨਾਲ ਗੱਲ ਕਰ ਪਈ ਵੀ ਮੱਗਰਾ ਗੱਲ ਕੀ ਹੈ ਬਈ, ਇਹ ਨਾ ਵਿਗੜ ਗਿਆ।
ਨਾ ਨਾ ਮੇਰੀ ਗੱਲ ਤਾਂ ਸੁਣ, ਤੂੰ ਸਿਖਾਉਣਾ ਤਾਂ ਕੀ ਹੈ, ਕੋਈ ਚੰਗੀ ਸਿੱਖਿਆ ਤਾਂ ਕੀ ਦੇਣੀ ਆ ਵੀ ਹਾਂ ਭਾਈ ਕੋਈ ਕੰਮਕਾਰ ਲੱਗ ਜਾਓ, ਵਧੀਆ ਪੜ੍ਹਿਆ ਕਰੋ ਜਾਂ ਕੋਈ ਹੋਰ, ਪੁੱਠੀਆਂ ਸਿੱਧੀਆਂ ਮੱਤਾਂ ਦੇਣ ਤੇ ਹੋ ਰਿਹਾ।
ਤੂੰ ਇਹਨੂੰ ਨਾ ਵਿਗਾੜ ਇਹ ਦੋਨੇ ਇਕੱਠੇ ਆਪਸ ਚ ਸਾਰਾ ਦਿਨ ਖੇਡਦੇ ਕਰਦੇ ਨੇ, ਹੈਂ? ਤੈਂ ਇਹਨੂੰ ਨਾ ਮਾੜਾ ਕਹਿਤਾ, ਮੈਂ ਇਹਨੂੰ ਕਿੱਥੇ ਕਹਿਤਾ, ਮੈਨੂੰ ਦੱਸ, ਜਵਾਬ ਦੇ।
ਆ ਤੇਰੇ ਮੂੰਹ ਤੇ ਕਹਿਣ ਲੱਗ ਰਿਹਾਗਾ।
ਕੱਲ੍ਹ ਕਿਉਂ ਚਾਚਾ ਤੂੰ ਝੂਠ ਬੋਲੀ ਕੱਲ੍ਹ ਤਾਂ ਕਿਹਾ ਨਹੀਂ ਹੈਗਾ।
ਹੈਂ? ਮੈਂ ਝੂਠ ਬੋਲ ਕੇ ਲੈਣਾ ਕੀ ਹੈ, ਮੈਨੂੰ ਦੱਸ, ਇੱਥੇ ਹੀ ਰਹਿ ਜੂ ਸਾਰਾ ਕੁਛ।
ਐਂ ਤਾਂ ਤਾਇਆ ਮੈਂ ਕਹਿ ਦੂੰਗਾ ਵੀ ਤੈਂ ਮੈਨੂੰ ਆਖਿਆ ਸੀ ਵੀ ਆਪਦੇ ਪਿਓ ਨੂੰ ਕੁੱਟਿਆ ਕਰ।
ਸੁਣੋ, ਮੈਂ ਤਾਂ ਕਹਿਣਾ ਕਾਹਨੂੰ ਕਿਤੇ ਵਾਧਾ ਵਧ ਜੂਗਾ ਸਾਡਾ ਤਾਂ ਜ਼ਮੀਨ ਦਾ ਭਰਾ।
ਮੇਰੀ ਗੱਲ ਸੁਣੋ, ਇਹ ਨਿਬੜੂਗਾ ਤੁਹਾਡਾ ਸਰਪੰਚ।
ਹਾਂ।
ਨਹੀਂ ਮੈਂਬਰ, ਅੱਗ ਤਾਂ ਇਹਦੇ ਇੱਥੇ ਲੱਗ ਰਹੀ ਹੈ ਵੀ ਮੈਂ ਇਹਦੇ ਨਾਲ ਬਟਵਾਰਾ ਕਰ ਲਾਂ।
ਜ਼ਮੀਨ ਦੀ ਗੱਲ ਆ।
ਚਾਚਾ, ਮੈਂ ਤੇਰੀ ਕਰਦਾ ਇੱਜ਼ਤ, ਦੇਖ ਗੱਲ ਸੁਣ ਲੈ ਮੇਰੀ, ਮੈਂ ਆਪਦੇ ਪਿਓ ਨੂੰ ਹਰੇਕ ਗੱਲ ਦੱਸੂਗਾ।
ਹਾਂ ਹਾਂ ਹਾਂ
ਤੂੰ ਮੈਨੂੰ ਆਹ ਗੱਲ ਕਿਉਂ ਕਹਿਤੀ ਵੀ ਆਪਦੇ ਪਿਓ ਦੇ ਗਲ 'ਚ ਹੱਥ ਪਾਉਣਾ?
ਹਾਂ, ਉਹ ਪਤਾ ਕੀ ਹੈ ਕਮਲ, ਗੱਲ ਪਤਾ ਕੀ ਹੈ, ਮੈਂ ਤੈਨੂੰ ਲਾਡਾਂ ਨਾਲ ਪਾਲਿਆ ਹੋਇਆ,
ਪਿਓ ਆਖਰ ਨੂੰ ਮੇਰਾ ਯਾਰ ਇਹ।
ਹਾਂ ਹਾਂ ਬਸ।
ਹੁਣ ਮੈਂ ਤੈਨੂੰ ਹਾਰਲੇ ਦਵਾਉਣ ਦੀ ਗੱਲ ਕਰ ਰਿਹਾ। ਇਹ ਤੇਰਾ ਪਿਓ ਕੰਜੂਸ ਆ ਭਾਈ, ਤੈਨੂੰ ਹੋਰ ਤਾਂ ਬਸ ਚੱਲਿਆ ਨਹੀਂ, ਹੁਣ ਲੜਨ ਤੇ ਅੱਖ ਬੰਨ ਰੱਖਿਆ।
ਆ ਦੇਖ ਲੈ ਮੈਂਬਰਾ,
ਹਾਂ
ਉਹ ਗੱਲ ਸੁਣੋ ਮੇਰੀ ਇੱਕ ਧਿਆਨ ਨਾਲ, ਤੁਸੀਂ ਸਾਕੇ ਭਾਈ ਆ, ਭਾਈ ਕਿਤੇ ਮਿਲਦੇ ਆ?
ਹਾਂ ਹਾਂ, ਓਏ ਉਹੀ ਗੱਲ ਹੈ, ਭਰਾ ਤਾਂ ਉਹੀ ਨਹੀਂ ਮਿਲਦੇ ਹੁੰਦੇ।
ਉਹ ਭਾਈਆਂ ਵਾਲੇ ਕੰਮ ਤਾਂ ਇਹ ਕਰਦਾ ਹੀ ਨਹੀਂ ਮੈਂਬਰਾ, ਇਹ ਤਾਂ ਜੜਾਂ 'ਚ ਦਾਤੀ ਫੇਰਨ ਤੇ ਹੋ ਰਿਹਾਗਾ।
ਮੇਰੀ ਗੱਲ ਸੁਣ, ਜੇ ਭਰਾ ਨੂੰ ਕੁਝ ਹੋ ਜਾਣਾ ਫਿਰ ਬਾਅਦ ਚੋਂ ਫੋਟੋ ਨੂੰ ਦੇਖ ਦੇਖ ਕੇ ਰੋਂਦਾ ਛੋਟਾ ਵੱਡਾ ਭਰਾ, ਗੱਲ ਸਮਝ ਲੈ ਮੇਰੀ।
ਯਾਰ ਮੈਂਬਰਾ ਗੱਲ ਸੁਣ, ਇਹ ਤਾਂ ਮਿੱਠੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਮੈਂ ਦੇਖ
ਹੁਣ ਤੁਸੀਂ ਐਂ ਦੱਸੋ ਵੀ ਕਿਵੇਂ ਨਿਬੇੜਨਾ, ਆਪਾਂ ਸਰਪੰਚ ਕੋਲ ਚੱਲਦੇ ਹਾਂ।
ਸਾਡਾ ਤਾਂ ਜ਼ਮੀਨ ਦਾ ਕਰਾ ਦੇ ਆਟੋ ਪੱਟੀ ਅਸ ਤਾਂ।
ਬਸ ਅੱਗੇ ਇੱਥੇ ਲੱਗੀ ਹੋਈ ਹੈ।
ਦੇਖ, ਸਰਪੰਚ ਨੇ ਜਿਵੇਂ ਕਿਹਾ ਆਪਾਂ ਉਵੇਂ ਸਾਰੇ ਪੰਚਾਇਤ ਬਹਿ ਕੇ ਨਿਬੇੜ ਲਾਂਗੇ। ਸਰਪੰਚ ਕੋਲ ਚਲੋ।
ਚਲੋ ਫਿਰ
ਮੈਂਬਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ ਜੱਗਰਾ, ਛਾਤੀ ਤੇ ਧਰ ਕੇ ਨੀ ਲੈ ਕੇ ਜਾਣੀ। ਮੈਂ ਮਰਿਆ ਮੇਰੀ ਜ਼ਮੀਨ ਵੀ ਇੱਥੇ ਰਹਿ ਜੂ, ਤੂੰ ਮਰਿਆ ਤੂੰ ਵੀ ਇੱਥੇ ਰਹਿ ਜੂ।
ਉਹ ਕੋਈ ਨਾ ਮੱਗਰ,
ਜਵਾਕਾਂ ਦੀ ਲੜਾਈ ਪਿੱਛੇ ਘਰ ਨਾ ਪੱਟ ਲਈ, ਮੇਰੀ ਗੱਲ ਸਮਝ ਲੈ।
ਉਹ ਭਾਈ ਆਪਦੀ ਲਾਦ ਕਣੀ ਵੀ ਦੇਖਣਾਗਾ, ਆਪਦੀ ਲਾਦ ਕਣੀ ਵੀ ਦੇਖਣਾ।
ਹੈਂ
ਦੇਖ ਭਾਈ, ਮੈਥੋਂ ਤਾਂ ਨਹੀਂ ਤੁਹਾਡਾ ਰੌਲਾ ਨਿਬੜਦਾ, ਇਹਦਾ ਸਰਪੰਚ ਹੀ ਨਿਬੇੜੂਗਾ।
ਚੱਲ ਮੈਂਬਰ ਫਿਰ ਚਲੋ ਚਲੋ ਚੱਲ ਚੱਲ, ਮੈਂ ਵੀ ਬਹੁਤ ਦੁਖੀ ਆ।
ਚੱਲ ਬਾਪੂ ਫਿਰ ਚੱਲ। ਹਾਂ ਚਲੋ।
ਚੱਲ ਪੁੱਤ ਉੱਥੇ ਸਰਪੰਚ ਦੇ ਸਾਰਾ
ਆਉਣੇ ਉਹਨੂੰ ਜਵਾਕ
ਹੋਰ
ਕੁਝ ਸਾਫ਼-ਸਾਫ਼ ਦੱਸ ਦੀ,
ਕਿੰਨੀ ਹੋ ਜਾਂਦੇ, ਆਉਣੇ ਉਹ ਜਵਾਕ ਕਿੰਨੀ ਹੋ ਜਾਂਦੇ ਹੋ।
ਰੋਜ਼ ਰੋਜ਼ ਦੇ ਕੁੱਤ ਕਲੇਸ਼ ਨੂੰ ਪਰਾਂ ਆ ਜਾ।
ਹਾਂ
ਚੱਲ ਪੁੱਤ ਟੈਨਸ਼ਨ ਨਹੀਂ ਲੈਣੀ।
ਨਾਲੇ ਸਾਰਾ ਕੁਝ ਸਾਫ਼-ਸਾਫ਼ ਦੱਸ ਦੀ, ਉੱਥੇ
ਹਾਂ ਹਾਂ ਬਾਪੂ ਟੈਨਸ਼ਨ ਕਾਹਦੀ ਹੈ,
ਚਲੋ ਹੁਣ ਫਿਰ।
ਝਿਜਕਣ ਦੀ ਲੋੜ ਨਹੀਂ ਹੈਗੀ।
ਦੱਸ ਬਾਪੂ ਜੇ ਕਹੇ ਆਪਾਂ ਕਰ ਦਿੰਨੇ ਕੱਟਾ ਕੱਟੀ ਵਿੱਚ।
ਨਹੀਂ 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 ਨਹੀਂ,
ਹਾਂ ਹਾਂ ਹੋਰ ਹਾਂ ਹਾਂ ਬਾਪੂ ਮੈਂ ਤੇਰੇ ਮੂੰਹ ਨੂੰ ਹੀ ਚੁੱਪ ਆ।
ਆਹ ਕੰਮ ਨਹੀਂ ਕਰਨਾ, ਆਖਰ ਨੂੰ ਤੇਰਾ ਤਾਇਆ ਪੁੱਤ।
ਹਾਂ ਮੈਂਬਰਾ, ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ। ਮੇਰੀ ਗੱਲ ਸੁਣ, ਜਿਹੜੀ ਪਰਲੀ ਆਪਣੀ ਬੀਹੀ ਆ ਪਿੰਡ ਵਾਲੀ ਸੱਥ ਵਾਲੀ, ਇਹ ਸਾਰੀ ਕੱਲ੍ਹ ਨੂੰ ਸਾਫ਼ ਹੋ ਕੇ ਤੇ ਇੱਟਾਂ ਆ ਜਾਣਗੀਆਂ, ਟਾਈਲਾਂ ਸਾਰੀਆਂ ਲਾਉਣੀਆਂ ਆਪਾਂ। ਮੈਂ ਕਹਿੰਦਾ ਗੱਲ ਸੁਣ, ਆਪਾਂ ਆਪਣੇ ਪਿੰਡ ਨੂੰ ਇੱਕ ਨੰਬਰ ਤੇ ਲੈ ਕੇ ਆਉਣਾ। ਮੋਗੇ ਜ਼ਿਲ੍ਹੇ 'ਚ ਨਹੀਂ ਰਣਸੀਂਹ ਕੇ ਪਿੰਡ, ਉੱਥੋਂ ਦਾ ਮਿੰਟੂ ਸਰਪੰਚ ਆ, ਆਪ ਲੀੜੇ ਲਾਹ ਕੇ ਗੰਦੀਆਂ ਨਾਲੀਆਂ 'ਚ ਵੜ ਕੇ ਸਾਫ਼ ਕਰਦਾ, ਤਾਂ ਜਾ ਕੇ ਪਿੰਡ ਉਹਦਾ ਚਮਕਿਆ ਅੱਜ। ਯਾਰ ਆਪਾਂ ਕਿਸੇ ਨਾਲੋਂ ਘੱਟ ਆ ਯਾਰ ਮੈਂਬਰਾ, ਗੱਲ ਕੀ ਕਰਦਾ? ਆਪਾਂ ਸਾਰੀ ਆਪਾਂ ਟਾਇਲ ਲਾ ਦੇਣੀ ਆ, ਗ੍ਰਾਂਟ ਆਪਣੇ ਕੋਲੇ ਵਾਧੂ ਆ, ਸਰਕਾਰ ਕਹਿੰਦੀ ਜਿੰਨੀ ਮਰਜ਼ੀ ਗ੍ਰਾਂਟ ਚੱਕੋ। ਹਾਂ, ਇੱਕ ਆਪਾਂ ਚਾਰੇ ਪਾਸੇ ਤੇ ਪਿੰਡ 'ਚ ਦਰਖਤ ਲਾਉਣੇ ਆ। ਮੇਰੀ ਗੱਲ ਹੋ ਗਈ ਨਰਸਰੀ ਵਾਲਿਆਂ ਨਾਲ, ਆਪਾਂ ਚਾਰੇ ਪਾਸੇ ਦਰਖਤ ਲਾ ਕੇ ਪਿੰਡ 'ਚ ਮੈਂ ਕਹਿੰਦਾ ਯਾਰ ਬੱਲੇ ਬੱਲੇ ਕਰਾਉਣੀ ਆ ਬਸ, ਚਾਹੇ ਮੈਨੂੰ ਕੋਲੋਂ ਪੈਸੇ ਲਾਉਣੇ ਪੈਣ। ਹਾਂ, ਮੈਂ ਭੇਜਦਾ ਮੁੰਡੇ ਨੂੰ, ਆਉਂਦਾ ਤੇਰੇ ਕੋਲ ਮਾਲੀ ਆਉਂਦਾ। ਠੀਕ ਹੈ। ਹਾਂ, ਕਿਵੇਂ ਆ
ਬਾਪੂ ਤੂੰ ਇੰਨੀ ਟੈਨਸ਼ਨ ਨਾ ਲਿਆ ਕਰ, ਤੂੰ ਮੈਨੂੰ ਦੱਸ ਦਿਆ ਕਰ ਕੀ ਕਰਨਾ।
ਪੁੱਤ? ਮੇਰੀ ਗੱਲ ਸੁਣ, ਇੱਕ ਤਾਂ ਜਿਹੜੀ ਆਪਣੀ ਪਿੰਡ ਵਾਲੀ ਸੱਥ ਕੋਲੋਂ ਬੀਹੀ ਆਉਂਦੀ ਆ, ਉਹ ਸਾਰੀ ਐਨ ਪੱਧਰ ਕਰਤੀ, ਅੱਜ ਇੱਟਾਂ ਆ ਜਾਣਗੀਆਂ, ਕੋਲੇ ਰਹਿ ਕੇ ਮੇਰਾ ਪੁੱਤ ਕੰਮ ਕਰੋ।
ਹਾਂ ਹਾਂ ਹਾਂ, ਨਾ ਮੈਂ ਉੱਥੇ ਹੀ ਆ ਸਾਰਾ ਦਿਨ।
ਦੂਜੀ ਗੱਲ, ਕੱਲ੍ਹ ਨੂੰ ਕੋਈ ਨਰਸਰੀ ਦੇਖ ਵਧੀਆ ਜੀ, ਆਪਾਂ ਪੂਰੇ ਪਿੰਡ 'ਚ ਦਰਖਤ ਲਾਉਣੇ ਆ, ਨਾਲੀ ਸਾਫ਼ ਚਾਹੀਦੀ ਆ, ਤੇ ਛੱਪੜ ਦੇ ਵਾਸਤੇ ਸਫਾਈ ਦਾ ਪ੍ਰਬੰਧ ਕਰੋ।
ਹਾਂ ਹਾਂ, ਬਸ ਠੀਕ ਹੈ।
ਸਾਰਾ ਛੱਪੜ ਦਾ ਪਾਣੀ ਕੱਢ ਕੇ ਸਾਰੀ ਗਾਰ ਕੱਢ ਕੇ ਛੱਪੜ ਵੀ ਆਪਾਂ ਪੱਕਾ ਕਰ।
ਬਾਪੂ ਤੂੰ ਪਰਵਾਹ ਨਾ ਕਰ, ਲੋਕ ਕਹਿਣਗੇ ਵੀ ਹਾਂ ਸਰਪੰਚ ਹੈਗੇ ਦੀ।
ਹਾਂ।
ਗੱਲਾਂ ਹੋਣਗੀਆਂ।
ਬਸ ਆਪਾਂ ਨੂੰ ਪੁੱਤ ਕੋਈ ਨਹੀਂ, ਆਪਾਂ ਕੋਈ ਸਰਪੰਚੀ ਚੌਧਰ ਦੇ ਮਾਰਿਆਂ ਨੇ ਨਹੀਂ ਲਈ।
ਹਾਂ, ਹਾਂ।
ਆਪਣਾ ਕੰਮ ਹੈ ਪਿੰਡ ਨੂੰ ਸਾਫ਼ ਸੁਥਰਾ ਬਣਾਉਣਾ ਤੇ ਪੋਲਿਊਸ਼ਨ ਰਹਿਤ ਫਲਵਾਉਣਾ, ਨੰਬਰ 1 ਤੇ ਲਿਆਉਣਾ ਪੰਜਾਬ।
ਬਸ ਠੀਕ ਆ ਬਾਪੂ।
ਠੀਕ ਹੈ ਨਾ?
ਹੁਣ ਮੈਂ ਕਿੱਧਰ ਨੂੰ ਜਾਵਾਂ, ਤੂੰ ਐਂ ਦੱਸ।
ਹੁਣ ਇੱਕ ਤਾਂ ਐ ਕਰ, ਸੱਥ 'ਚ ਜਾ।
ਠੀਕ ਹੈ।
ਸੱਥ 'ਚ ਜਾ ਕੇ ਸਾਰਾ ਦੇਖ ਵੀ ਕਿਵੇਂ ਕੰਮ ਚੱਲ ਰਿਹਾ, ਮਿਸਤਰੀ ਵਧੀਆ ਕੰਮ ਕਰ ਰਹੇ ਆ। ਤੇ ਇੱਕ ਉਹਨਾਂ ਨਾਲ ਬੋਰ ਵਾਲਿਆਂ ਨਾਲ ਗੱਲ ਕਰ ਵੀ ਛੱਪੜ ਦਾ ਪਾਣੀ ਆ ਸਾਡਾ ਕਿੰਨੇ ਦਿਨਾਂ 'ਚ ਕੱਢ ਦਿਓਗੇ, ਹਨਾ?
ਠੀਕ ਹੈ,
ਆਹ ਕੌਣ ਆਉਂਦੇ ਆ ਇਹ?
ਬਾਪੂ ਇਹਨਾਂ ਦਾ ਕੀ ਰੌਲਾ ਰਹਿੰਦਾ ਰੋਜ਼?
ਬਸ ਪੁੱਛਣਾ, ਇਹਨਾਂ ਦੀਆਂ ਜਨਾਨੀਆਂ ਬਾਹਲੀਆਂ ਭੈੜੀਆਂ ਹੈਗੀਆਂ, ਸਕੀਆਂ ਭੈਣਾਂ।
ਗੱਲ ਸੁਣੋ, ਬਾਹਲਾ ਨਾ ਕਰੋ ਸਰਪੰਚ ਕੋਲੇ, ਮਤਲਬ ਦੀ ਗੱਲ ਕਰੋ।
ਉਹੀ ਨਹੀਂ ਇਹਨਾਂ ਦਾ ਘਰ ਤੋੜ।
ਮੈਂ ਲਿਆਉਣਾ ਕੁਰਸੀਆਂ।
ਲਿਆ ਕੁਰਸੀਆਂ ਤਾਂ, ਗਲਾਸ ਲੈ ਜਾ, ਕੱਪ ਲੈ ਜਾ। ਕੀ ਹਾਲ ਆ ਜੀ?
ਉਹ ਚੜ੍ਹਦੀ ਕਲਾ
ਉਹ ਕਿਵੇਂ ਆ? ਠੀਕ ਆ, ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਠੀਕ ਆ, ਸਤਿ ਸ੍ਰੀ ਅਕਾਲ। ਠੀਕ ਆ ਪੁੱਤ। ਉਹ ਕੁਰਸੀਆਂ ਲਿਆ ਵੀ ਇੱਥੋਂ। ਉਹ ਸਮੇਂ ਸੌਖਾ ਅੱਜ ਇਕੱਠੇ ਹੋਏ ਹੋਏ ਹੁੰਦੇ ਆ।
ਸੁੱਖ ਕਾਹਦੀ ਆ ਸਰਪੰਚ ਸਾਹਿਬ, ਬਸ ਪੁੱਛੋ ਨਾ।
ਬਾਹਲਾ ਵੱਡਾ ਕਲੇਸ਼ ਪਾਈ ਬੈਠਾ ਸਰਪੰਚ ਆ, ਨਿਬੜਿਆ ਨਹੀਂ ਮੈਥੋਂ ਤਾਂ ਇਹ।
ਉਹ ਕਲੇਸ਼ ਪਾਈ ਬੈਠੇ ਹੋ। ਕੋਈ ਨਹੀਂ, ਆ ਜਾਓ, ਬੈਠੋ ਕਰਾਂ, ਆ ਜਾਓ, ਬੈਠੋ ਕਰਾਂ।
ਸਾਰੇ ਦਿਓ ਸਰਪੰਚ ਸਾਹਿਬ ਅੱਜ ਤਾਂ।
ਜਾ ਉੱਥੇ ਤੇਰੀ ਮਾਂ ਨੂੰ ਚਾਹ ਨੂੰ ਕਹਿ ਦੇ, ਤੇਰੀ ਮਾਂ ਨੂੰ ਕਹਿ ਚਾਹ ਬਣਾ ਲੂਗੀ।
ਖੜੀ ਠੀਕ।
ਆ ਜਾ।
ਆ ਜਾ ਜੀ।
ਕੋਈ ਨਹੀਂ, ਆ ਲੈ ਕੁਰਸੀ ਇੱਥੇ ਲੈ ਲਾ, ਇੱਥੇ ਬੈਠੋ। ਇਕੱਠੇ ਵੀ ਨਹੀਂ ਬਹਿੰਦੇ ਕੰਜਰੋ। ਆ ਜਾ, ਆ ਜਾ, ਇੱਥੇ ਬਹਿ ਜਾ। ਕੀ ਹੁਣ ਮੈਨੂੰ ਉਹ ਕੋਈ ਨਹੀਂ, ਟੈਨਸ਼ਨ ਨਾ ਲਿਆ ਕਰ ਤੂੰ।
ਬੈਠਣ ਜੋਗੇ ਨਹੀਂ ਛੱਡਿਆ ਸਰਪੰਚ ਸਾਹਿਬ, ਕੀ ਕਰਾਂ?
ਉਹ ਚਾਹ ਨੂੰ ਕਹਿ ਦੇ ਤੇਰੀ ਮਾਂ ਨੂੰ, ਨਾਲੇ ਦੋ ਕੁਰਸੀਆਂ ਹੋਰ ਲੈ ਕੇ ਆ ਵੀ ਮੁੰਡਿਆ। ਕੰਜਰੋ ਤੁਹਾਡਾ ਵੀ ਕਾਹਦਾ। ਬਹਿ ਜਾਓ, ਆ ਬਹਿ ਜਾਓ, ਇਹ ਬੈਠੋ ਉੱਥੇ ਬੈਠੋ।
ਸਰਪੰਚ ਆ, ਚਾਚੇ ਤਾਏ ਦੇ ਮੁੰਡੇ ਆ, ਪੂਰਾ ਕਲੇਸ਼ ਪਾਈ ਬੈਠੇ।
ਉਹ ਕੰਜਰ ਇਹਨਾਂ ਦੀ ਮੇਰੀ ਗੱਲ ਸੁਣ ਲਾ, ਜਿਹੜਾ ਇਹਨਾਂ ਦਾ ਦਾਦਾ ਸੀ, ਉਹ ਕੱਲਾ ਸੀਗਾ ਭਰਾ, ਮਸਾਂ ਸੁੱਖਾਂ ਸੁੱਖ ਕੇ ਇਹਨਾਂ ਦੇ ਪਿਓਾਂ ਨੂੰ ਲਿਆ ਹੈ।
ਹਾਂਜੀ, ਠੀਕ ਹੈ।
ਮੁੜ ਕੇ ਕੰਜਰ ਦੇ ਇਹ ਚਾਚੇ ਤਾਏ ਦੇ ਪੁੱਤ, ਇਹਨਾਂ ਦਾ ਇੰਨਾ ਪਿਆਰ ਸੀ, ਲੋਕਾਂ ਗੱਲਾਂ ਕਰਦੇ ਸੀ। ਆ ਜਦੋਂ ਦੇ ਵਿਆਹੇ ਗਏ, ਉਹ ਸਿਆਣੇ ਕਹਿੰਦੇ ਆ ਨਾ, ਜੇ ਤਾਂ ਆ ਜੇ ਕਿਸੇ ਚੰਗੇ ਖਾਨਦਾਨ ਦੀ, ਫੇਰ ਤਾਂ ਭਾਈ ਤੁਹਾਡਾ ਵੱਜਿਆ ਵਾ ਘਰ ਆ ਜਿਹੜਾ, ਉਹਨੂੰ ਸਮੇਟ ਲੈਂਦੀਆਂ।
ਠੀਕ,
ਜੇ ਆ ਜੇ ਕਿਤੇ ਗੰਦੇ ਖਾਨ ਦੀ, ਫਿਰ ਬੱਜੇ ਨੂੰ ਐਂ ਤੋੜ ਦਿੰਦੀਆਂ। ਸੋ
ਸਰਪੰਚ ਸਾਹਿਬ, ਮੇਰੇ ਮੁੰਡੇ ਨੂੰ ਵਿਗਾੜਨ ਲੱਗ ਰਿਹਾ ਇਹ।
ਕੀ ਹੋ ਗਿਆ? ਕੀ ਕਹਿੰਦਾ ਮੁੰਡੇ ਨੂੰ?
ਤੁਸੀਂ ਐਂ ਦੱਸੋ, ਚੰਗੀ ਗੱਲ ਆ? ਕਿਤੇ ਤਾਂ ਕਹੂਗਾ ਆਪਦੇ ਬਾਪ ਦੇ ਗੁਲਾਮੇ 'ਚ ਹੱਥ ਪਾ ਲਾ ਜੇ ਤੈਨੂੰ ਕੋਈ ਚੀਜ਼ ਤੋਂ ਜਵਾਬ ਦਿੰਦਾ।
ਹਾਂ।
ਕਿਤੇ ਕਹਿੰਦਾ ਥੱਪੜ ਮਾਰੀ ਜੇ ਤੂੰ ਹੁਣ ਬਰੋਬਰ ਦਾ ਗਾ।
ਨਾ ਕੀ ਗੱਲ ਵੀ, ਤੈਨੂੰ ਸ਼ਰਮ ਆਉਣੀ ਚਾਹੀਦੀ ਆ।
ਸਰਪੰਚ ਸਾਹਿਬ ਮੇਰੀ ਗੱਲ ਸੁਣੋ।
ਹਾਂ।
ਚਾਚੇ ਭਤੀਜੇ ਦਾ ਕਿੰਨਾ ਪਿਆਰ ਹੁੰਦਾ, ਚੋੜ ਚੋੜ ਚ ਕਹਿ ਹੀ ਦਿੰਦੇ ਆ।
ਹਾਂ।
ਹੁਣ ਇਹਨੇ ਵੀ ਛੋਟੇ ਹੁੰਦੇ ਨੂੰ ਕਿੰਨੀ ਵਾਰ ਕਿਹਾ ਹੋਊ ਭਈ ਤੂੰ ਨਾਲੀ 'ਚ ਪੈਰ ਡੇਗ ਲੈ, ਤੂੰ ਫਲਾਨਾ ਕਰ ਲੈ। ਇਹਨੇ ਤਾਂ ਮੈਨੂੰ ਲਾਂਭਾ ਨਹੀਂ ਦਿੱਤਾ, ਮੈਂ ਤਾਂ ਉਹਦੇ ਨਾਲ ਲੜਨ ਨਾ ਗਿਆ।
ਨਹੀਂ, ਫਿਰ ਤੂੰ ਉਹਨੂੰ ਕਹਿਣਾ ਆਪਦੇ ਪਿਓ ਦੇ ਗਲ 'ਚ ਹੱਥ ਪਾ, ਆਪਦੇ ਪਿਓ ਦੇ ਲਫੇੜੇ ਮਾਰ ਦੇ ਦੇ ਇਹਨਾਂ ਨੂੰ, ਆਪਦੇ ਪਿਓ ਦੇ ਲਫੇੜੇ ਮਾਰ, ਤੇਰੇ ਵਾਸਤੇ ਮਾੜੀ ਗੱਲ ਆ। ਤੈਨੂੰ ਇਹ ਕਹਿਣਾ ਚਾਹੀਦਾ ਵੀ ਮੁੰਡਿਆ ਤੇਰਾ ਪਿਓ ਆ, ਪਿਓ ਕਦੇ ਪੁੱਤ ਵਾਸਤੇ ਮਾੜਾ ਸੋਚਦਾ ਹੁੰਦਾ? ਜਦੋਂ ਪੁੱਤ ਨੂੰ, ਮੇਰੇ ਮੁੰਡੇ ਨੂੰ ਤੂੰ ਕਹਦੇ ਵੀ ਆਪਦੇ ਪਿਓ ਦੇ ਲੱਫੜ ਮਾਰ, ਮੇਰਾ ਕੀ ਰਹੂਗਾ? ਉਹ ਕੰਜਰੋ ਸ਼ਰਮ ਕਰ ਲੋ।
ਸਰਪੰਚ ਸਾਹਿਬ, ਪਰਸੋਂ ਮੋਟਰਸਾਈਕਲ ਮੰਗਣ ਲੱਗ ਗਿਆ, ਮੈਂ ਰੋਕਤਾ।
ਹਾਂ।
ਰਾਤ ਨੂੰ 12 ਵਜੇ ਮੁੜ ਕੇ ਆਇਆ, ਚੱਕ ਕੇ ਮੋਟਰਸਾਈਕਲ ਫੜਾਤਾ। ਨਾ ਚੰਗੀ ਗੱਲ ਹੈ ਇਹਦੀ?
ਮਾੜੀ ਗੱਲ ਆ ਬਈ।
ਸਰਪੰਚ ਸਾਹਿਬ, ਮੇਰੀ ਗੱਲ ਸੁਣੋ।
ਹਾਂ।
ਇਹ ਤਾਂ ਹੁਣ ਕੁਝ ਸਮਝਦਾ ਨਹੀਂ, ਕਰਦਾ ਨਹੀਂ, ਇਹਨੇ ਤਾਂ ਪੜ੍ਹਾਈ ਕਿੰਨੀ ਜ਼ੋਰ ਦੇ ਰੱਖਿਆ। ਮੈਂ ਕਿਹਾ ਭਾਈ ਮੁੰਡੇ ਦੇ ਮਾੜੇ ਮੋਟੇ ਸ਼ੌਂਕ ਪੂਰੇ ਕਰ ਦੇ।
ਹਾਂ।
ਠੀਕ ਹੈ ਨਾ? ਉਹ ਫਿਰ ਜੇ ਇਹ ਨਹੀਂ ਦਿੰਦਾ, ਫਿਰ ਮੇਰੇ ਪੁੱਤ ਨੂੰ ਵਿਗਾੜਨ ਆਉਂਦਾ।
ਨਹੀਂ ਤੇ ਪੁੱਤ ਨੂੰ ਵਿਗਾੜਨ ਆਉਂਦਾ, ਮੇਰੇ ਉਹਦਾ ਪਿਓ ਹੈ। ਜਦੋਂ ਜੇ ਉਹਦੇ ਹੱਥੋਂ ਨਿਕਲ ਗਿਆ, ਕੱਲ ਨੂੰ ਮੁੜ ਕੇ ਉਹਦੇ ਹੱਥ ਨਹੀਂ ਆਉਣਾ। ਹੁਣ ਤਾਂ ਤੂੰ ਕਹੀ ਜਾਣਾ ਵੀ ਐਂ ਕਰਦੇ, ਉਹ ਕਰਦੇ। ਇਹ ਮੇਰੀ ਗੱਲ ਸੁਣੋ, ਤੁਸੀਂ ਕੰਜਰੋ ਚਾਚੇ ਤਾਏ ਦੇ ਪੁੱਤ ਐ, ਇਹ ਜ਼ਿੰਦਗੀ ਇੱਕੋ ਹੀ ਐ। ਜ਼ਮੀਨਾਂ ਵੀ ਇੱਥੇ ਰਹਿ ਜਾਣੀਆਂ, ਜਾਇਦਾਦਾਂ ਵੀ ਇੱਥੇ ਰਹਿ ਜਾਣੀਆਂ, ਨਾਲ ਪਿਆਰ ਜਾਣਾ। ਲੋਕ ਗੱਲਾਂ ਕਰਨ ਵੀ ਪਿਆਰ ਸੀ। ਜੇ ਕਿੱਲਾ ਤੂੰ ਵੱਧ ਲੈ ਲੇਗਾ ਤਾਂ ਕੋਈ ਨਹੀਂ, ਘੱਟ ਲੈ ਲੇਗਾ ਤਾਂ ਕੋਈ ਨਹੀਂ।
ਸਰਪੰਚ ਸਾਹਿਬ, ਉਦੋਂ ਮੂਹਰੇ ਕਬੀਲਦਾਰੀ ਸੀ, ਆਪਾਂ ਤਾਂ ਉਦੋਂ ਨਹੀਂ ਬੋਲੇ ਹੈਗੇ।
ਹਾਂ।
ਹੁਣ ਜਦੋਂ ਜਮੀ ਆ ਕੇ ਲਾਤ ਵਿਗਾੜਨ ਲੱਗ ਰਿਹਾ, ਫਿਰ ਤਾਂ ਬੋਲਾਂਗੇ।
ਲੈ ਫਿਰ ਅੱਕ ਮਰਦਾ।
ਗੱਲ ਤਾਂ ਮੇਰੀ ਗੱਲ ਸੁਣ, ਹੁਣ ਤੂੰ ਖੁੱਲ੍ਹ ਤਾਂ ਗਿਆ ਹੈ। ਜੇ ਮੇਰੇ ਕੋਲੇ ਕਬੀਲਦਾਰੀ ਤੀ, ਮੈਂ ਬਗਿਆੜਾ ਤਾਂ ਕੁਝ ਹੈ ਨਹੀਂ।
ਉਹ ਸਾਰਾ ਹੀ ਪਤਾ।
ਜਿੰਨੇ ਬਜ਼ੁਰਗਾਂ ਦੀ ਜ਼ਮੀਨ ਤੀ, ਮੈਂ ਚਾਰ ਗੁਣਾ ਵਧਾ ਕੇ ਦਿੱਤੀ ਆ ਤੁਹਾਨੂੰ। ਖਾਦਾ ਤਾਂ ਮੈਂ ਹੈ ਨਹੀਂ ਕੁਝ।
ਉਹ ਪਤਾ ਹੀ ਆ, ਸਾਰਾ ਹੀ ਪਤਾ ਭਾਈ।
ਸਰਪੰਚ ਸਾਹਿਬ, ਦੱਸੋ।
ਉਹ ਮੇਰੀ ਗੱਲ ਸੁਣ, ਅਸਲ ਦੇ ਵਿੱਚ ਮੈਂ ਹੁਣ ਕਹੂੰਗੇ ਆਪਾਂ ਸਰਪੰਚ, ਮੈਂ ਸਰਪੰਚੀ ਚ ਆ ਬੈਠਾ ਮੈਂਬਰ, 1 ਰੁਪਈਆ ਵੀ ਪਿੰਡ ਦਾ ਆਪਦੀ ਜੇਬ ਚੋਂ ਲਾਤਾ ਹੂ 20-22 ਲੱਖ ਰੁਪਈਆ, ਠੀਕ ਹੈ ਨਾ? 1 ਰੁਪਈਆ ਨਹੀਂ ਖਾਦਾ। ਤੁਸੀਂ ਅਸਲ 'ਚ ਲੱਗ ਗਏ ਜਨਾਨੀਆਂ ਦੇ ਥੱਲੇ, ਠੀਕ ਹੈ? ਤੁਹਾਨੂੰ ਆਪਦੇ ਭਰਾਵਾਂ ਨਾਲ ਚਾਚੇ ਤਾਇਆਂ ਦਾ ਪਤਾ ਕੋਈ ਨਹੀਂ, ਜਿਵੇਂ ਜਨਾਨੀਆਂ ਕਹਿੰਦੀਆਂ ਉਵੇਂ ਕਰੀ ਜਾਂਦੇ ਆ। ਇਹ ਡਰਦੇ ਆ ਜਨਾਨੀਆਂ ਤੋਂ। ਮੈਂ ਆ ਬੋਲ ਕੇ ਦਿਖਾਵੇ, ਲਫੇੜੇ ਨਾਲ ਨਲੀ ਆਊਗੀ। ਮੇਰੇ ਘਰ ਵਾਲੀ ਵੀ ਕਹਿੰਦੀ ਸੀ, ਠੀਕ ਆ ਨਾ? ਤੁਸੀਂ ਮੇਰੀ ਗੱਲ ਸੁਣੋ, ਜਿਹੜੀ ਕੋਈ ਜ਼ਮੀਨ ਜਾਇਦਾਦ ਆ ਵੰਡ ਲਓ, ਕੱਲ ਨੂੰ ਨਾ ਰੱਬ ਕਰੇ ਕੋਈ ਗੱਲਬਾਤ ਹੋ ਜੇ, ਹੈਂ? ਠੀਕ ਆ?
ਉਹੀ ਗੱਲ ਆ ਸਰਪੰਚ ਸਾਹਿਬ।
ਸਰਪੰਚ ਸਾਹਿਬ, ਮੈਂ ਤੈਨੂੰ ਇੱਕ ਗੱਲ ਕਹੀ ਹੈ, ਹੁਣ ਤੁਹਾਡੇ ਮੂਹਰੇ ਵੀ ਕਹਿਣਾ ਵੀ ਭਰਾ ਨਾਲ ਭਰਾ ਵਿਗੜਦਾ ਚੰਗਾ ਨਹੀਂ ਲੱਗਦਾ ਹੁੰਦਾ। ਜੇ ਤੇਰੇ ਤੇ ਮੇਰੇ ਚੋਂ ਕਿਸੇ ਨੇ ਇੱਕ ਜਣੇ ਨੇ ਅੱਖਾਂ ਮੀਚ ਲੀਆਂ, ਫੋਟੋ ਕਿ ਨਹੀਂ ਦੇਖ ਦੇਖ ਕੇ ਧਾਹਾਂ ਮਾਰ ਮਾਰ ਰੋਏਗਾ।
ਹਾਂ।
ਸ਼ੇਰ ਮੇਰਿਆ।
ਰੋਏਗਾ, ਮੁੜ ਕੇ ਉਹੀ ਪਛਤਾਏਗਾ ਤੂੰ।
ਹੈਂ, ਪਛਤਾਵੇਂਗਾ।
ਸਰਪੰਚ ਸਾਹਿਬ, ਜਦੋਂ ਹੁਣ ਜੜਾਂ ਚ ਦਾਤੀ ਫੇਰਦਾ ਫਿਰਦਾ, ਹੁਣ ਤਾਂ ਬੰਨ ਟੁੱਟ ਗਿਆ ਸਾਰਾ।
ਚੱਲ ਕੋਈ ਨਹੀਂ, ਮੇਰੀ ਗੱਲ ਯਾਰ ਗੱਲ ਸੁਣ, ਉਹ ਕਹਿੰਦਾ ਨਹੀਂ ਜਿਹੜਾ ਮੁੰਡਾ ਮਰ ਗਿਆ ਜਾਂ ਕੀ ਨਾ ਰਾਜਵੀਰ ਜਵੰਦਾ, ਭਾਈ ਮਾਰਦੇ ਭਾਈ ਗਲ ਲਾਉਂਦੇ।
ਚਾਚੇ ਭਤੀਜਿਆਂ 'ਚ 100 ਗੱਲਾਂ ਹੁੰਦੀਆਂ ਨੇ ਇਹ ਜੀਆਂ। ਹਾਂ, ਕੀ ਗੱਲ ਲਾਉਂਦੇ, ਸਮਝਿਆ
ਲਾਉਂਦੇ
ਜੇ ਭਾਈ ਮਾਰਦੇ ਆ, ਭਾਈ ਗਲ ਨਾ ਵੀ ਲਾਉਂਦੇ ਆ ਕੰਜਰਾ, ਠੀਕ
ਸਮਝਿਆ।
ਹੋਰ ਨਹੀਂ ਕੋਈ ਗੱਲ ਨੂੰ ਲਾਉਂਦਾ।
ਆ? ਮੰਗ ਤੂੰ ਐ ਕਰ, ਮੇਰੀ ਗੱਲ ਸੁਣ, ਗਲਤੀ ਤੇਰੀ ਆ, ਠੀਕ ਆ? ਭਾਵੇਂ ਤੂੰ ਵੱਡਾ ਹੈ, ਤੂੰ ਮਾਫੀ ਮੰਗ, ਤੂੰ ਉੱਠ ਮਾਫੀ ਮੰਗ, ਤੂੰ ਇਹ ਤੋਂ ਮਾਫੀ ਮੰਗ ਲੈ।
ਠੀਕ ਹੈ। ਨਹੀਂ ਸਰਪੰਚ ਸਾਹਿਬ, ਗੱਲ ਤਾਂ ਦੇਖੋ ਐਵੇਂ ਹੈ, ਮਾਫੀ ਤਾਂ ਮੈਂ ਇਹਦੀ ਮੰਮੀ ਤੋਂ ਬਿਨਾਂ ਪੁੱਛੇ ਨਹੀਂ ਮੰਗਦਾ।
ਚੱਲ ਭਾਈ, ਤੂੰ ਤਾਂ ਆਪਦੀ ਜਨਾਨੀ ਤੋਂ ਪੁੱਛੇ ਬਿਨਾਂ ਰੋਟੀ ਵੀ ਨਹੀਂ ਖਾਂਦਾ।
ਉਹ ਤਾਂ
ਓਏ ਤੂੰ ਮਾਫੀ ਮੰਗ ਲੈ ਕੰਜਰਾ।
ਸਰਪੰਚ ਸਾਹਿਬ, ਮੈਨੂੰ ਤਾਂ ਆਪ ਜੱਸੇ ਦੀ ਮਾਂ ਨੂੰ ਪੁੱਛਣਾ ਪਊ ਨਾ।
ਹਾਂ, ਇਹ ਕੰਜਰ ਜਨਾਨੀਆਂ ਦੇ ਥੱਲੇ ਲੱਗਿਆ।
ਮੰਗ ਲਾ ਯਾਰ,
ਮੈਂਬਰਾਂ ਸਾਰਾ ਕੁਝ
ਜਿਹੜਾ ਬੰਦਾ ਜਨਾਨੀ ਦਾ, ਠੀਕ ਹੈ, ਜਨਾਨੀ ਘਰ ਤੱਕ ਰੱਖੋ, ਜਨਾਨੀ ਹੱਥ ਮੁਖਤਿਆਰੀ, ਉੱਥੇ ਰਹਿੰਦੀ ਨਹੀਂ ਸਰਦਾਰੀ। ਉਹ ਕੰਜਰੋ ਕਿਹੜੇ ਪਾਸੇ ਤੁਰਿਆ ਓਏ? ਹੈਂ, ਤੂੰ ਕਹਿੰਦਾ ਐ ਕਰ, ਜਾ ਆਪਦੀ ਘਰ ਵਾਲੀ ਨੂੰ ਫੋਨ, ਤੂੰ ਵੀ ਕਰ, ਜਾ ਕਰੋ ਮੁੰਡੇ ਆਪਦੀ ਮੰਮੀਆਂ ਨੂੰ ਫੋਨ।
ਲੈ ਕਰ ਪੁੱਤ, ਬੁਲਾ ਇਹਦੀ ਮੰਮੀ ਨੂੰ ਬੁਲਾ।
ਮੰਮੀ ਨੂੰ ਫੋਨ ਕਰਦਾ ਮੈਂ।
ਬੁਲਾਓ ਯਾਰ ਤੁਸੀਂ ਫਿਰ ਨਿਬੇੜੋ ਆਪਦਾ,
ਸਾਲੇ ਬਣੇ ਆ ਚੌਧਰ ਦੇ ਸਾਲੇ, ਉਹ ਕੰਜਰੋ ਸ਼ਰਮ ਕਰ ਲੋ। ਹਾਂ
ਅਸੀਂ ਹੋਰ ਵੀ ਪੰਚਾਇਤ ਦੇ ਕੰਮ ਕਰਨੇ ਆ।
ਮੰਮੀ, ਆਪਾਂ ਸਰਪੰਚ ਬਾਬੇ ਨੂੰ ਘਰੇ ਆ ਜਾਓ ਮਾੜਾ ਜਿਹਾ ਇੱਥੇ ਅੱਜ ਉਹਨਾਂ ਨਾਲ ਰੌਲਾ।
ਹਾਂ, ਜਾਂ ਤੂੰ
ਟਾਈਮ ਨਾਲ ਹੀ ਆ ਜਾਓ ਕਹਿ।
ਹਾਂ, ਬਸ ਆ ਜਾਓ, ਬਸ ਹੁਣੀ ਆ ਜਾਓ।
ਹੁਣ ਇਹ ਆ ਜਾ, ਮੁੜ ਕੇ ਮੈਂ ਵੀ ਜਾਣਾ। ਚੱਲ ਲਾਓ ਤੂੰ ਵੀ ਆਪਦੀ ਮਾਂ ਨੂੰ ਫੋਨ ਲਾ ਜਾ।
ਲਾਓ, ਅਸੀਂ ਵੀ ਯਾਰ ਪਿੰਡ ਗਲੀਆਂ ਪੱਕੀਆਂ ਹੋਈ ਜਾਂਦੀਆਂ ਉੱਥੇ ਜਾ
ਹੋਰ ਤਾਂ ਬਥੇਰੀਆਂ ਗੱਲਾਂ ਮੰਨਦਾ।
ਅੱਛਾ, ਉਹ ਮੈਂ ਐ ਗੱਲ ਕਹਿੰਦਾ ਸੀਗਾ, ਇਹਨੂੰ ਨਾਲ ਜਾ ਕੇ ਤੇ ਛੱਪੜ ਕੱਲ ਨੂੰ ਵਿਹਲਾ ਕਰਨ ਲੱਗੋ ਭਾਈ ਮੁੰਡਿਓ।
ਠੀਕ ਆ।
ਹਾਂ।
ਹਾਂ, ਮੈਂ ਉਹ ਸਰਪੰਚ ਸਾਹਿਬ ਕੇ ਘਰੇ ਆਈ।
ਹਾਂ, ਕਰਦੇ ਕਰਦੇ।
ਉਹ ਤੇ ਤੇਰੇ ਵਾਲੀ ਵੀ ਨੂੰ, ਤੇਰੇ ਵਾਲਾ ਵੀ ਤਾਂ ਕਰੀ ਜਾਂਦਾ।
ਹੁਣ ਤਾਂ
ਹੁਣ ਤੂੰ ਉਹਦੇ ਬਾਰੀ ਲਾਟ ਮਾਰਦਾ ਆ, ਠੀਕ ਆ ਨਾ? ਉਹ ਕੰਜਰੋ, ਕੁਛ ਆਪ ਵੀ ਕਰ ਲੋ, ਚਾਹੂ ਬਣੇ ਵੇ ਆ।
ਐਂ ਤਾਂ ਸਰਪੰਚ ਸਾਹਿਬ ਖੁੰਦਕਾਂ ਛੇੜਦਾ ਇਹ।
ਤੇਰੇ ਦਾ ਖੁੰਝਕਾਂ ਕੰਜਰ ਦਾ।
ਮੈਂ ਤਾਂ ਗੱਲ ਨੋਰਮਲ ਕਰਦਾ ਹੁੰਨਾ, ਉਹੀ ਤੁਹਾਡੇ ਤਾਂ ਦਿਲ ਤੇ ਲੱਗ ਜਾਂਦੀ ਆ।
ਕਰਦਾ ਨਾਰਮਲ।
ਦਿਲ ਤੇ ਨਹੀਂ, ਗੱਲ ਸੁਣ, ਜਿਹੜਾ ਤੇਰਾ ਪਿਓ ਸੀ, ਗੱਲਾਂ ਹੁੰਦੀਆਂ ਸੀ, ਠੀਕ ਆ? ਤੁਹਾਡੇ ਪਿਆਰ ਸੀ ਕੰਜਰੋ, ਐਂ ਲੱਗਦਾ ਹੀ ਨਹੀਂ ਸੀ ਵੀ ਤੁਸੀਂ ਚਾਚੇ ਤਾਏ ਦੇ ਪੁੱਤਾਂ ਕਿ ਸਕੇ ਭਰਾ।
ਅੱਜ ਸਰਪੰਚ ਸਾਹਿਬ ਸਾਡੇ ਸ਼ਰੀਕ ਬਣੇ ਦੀਆਂ ਗੱਲਾਂ ਚੱਲ ਰਹੀਆਂ ਨੇ।
ਫੇਰ ਸ਼ਰੀਕ ਬਣ ਕੇ ਕੀ ਲੈ ਜਾਓਗੇ? ਕਿਸੇ ਨੇ ਕੁਝ ਖਰਚ ਲਿਆ?
ਮੈਂ ਤਾਂ ਆਪ ਸਮਝਾਉਣਾ, ਆਪ ਸਮਝਾਉਣਾ ਜੀ, ਆਪ
ਸਮਝਾਉਣੇ ਆ, ਟੱਟੂ ਜਨਾਨੀਆਂ ਦੇ ਥੱਲੇ ਲੱਗੇ ਆ।
ਘਰ ਖੁੰਗਲ ਕਰਨਾ ਤੁਹਾਡਾ, ਲੜੀ ਜਾਓ, ਘਰ ਖੁੰਗਲ ਹੋਈ ਜਾਣਗੇ, ਲੱਗੀ ਜਾਣਗੇ ਪੈਸੇ।
ਵੇਚਣ ਨੇ ਸਾਰਾ ਟੱਬਰ ਲੈ ਲਿਆ। ਹਾਂ, ਮੈਂ ਕਰਦੀ ਆ ਗੱਲ ਉਹਦੇ ਨਾਲ ਜਾ ਕੇ। ਆ ਜਾ ਕੁੱਤੀਏ, ਆ ਜਾ, ਪੰਚਾਇਤਾਂ 'ਚ ਬੁਲਾ ਲਿਆ ਮੈਨੂੰ ਤੂੰ। ਹਾਂ, ਕਾਸੇ ਜੋਗੀ ਨਹੀਂ ਛੱਡਿਆਗਾ।
ਨਾ ਨਾ ਨਾ, ਤੂੰ
ਪਹਿਲਾਂ ਤੁਸੀਂ ਮੇਰੇ ਪੁੱਤ ਨੂੰ ਵਿਗਾੜਿਆ। ਆ ਜਾ, ਗੱਲ ਕਰ
ਤੇਰੇ ਕਰਕੇ ਅੱਜ ਸਰਪੰਚ ਦਾ ਮੂੰਹ ਦੇਖਣ ਨੂੰ। ਫਾਲਤੂ ਨਾ ਬੋਲ, ਠੀਕ ਹੈ ਨਾ? ਤੇਰਾ ਬੰਦਾ ਗਿਆ ਸਰਪੰਚਾਂ ਕੋਲ, ਠੀਕ ਹੈ ਨਾ? ਉਹ ਤੇਰੇ ਬੰਦੇ ਕਰਕੇ।
ਕੋਈ ਨਾ, ਆ ਜਾ, ਗੱਲ ਕਰਦੇ ਆ ਮੂੰਹ ਤੇ।
ਤੇਰੇ ਮੁੰਡੇ ਨੇ ਮੇਰਾ ਮੁੰਡਾ ਵਿਗਾੜਿਆ ਹੋਇਆ।
ਮੇਰਾ ਮੁੰਡਾ ਤੂੰ ਵਿਗਾੜਿਆ, ਤੁਸੀਂ ਵਿਗਾੜਿਆ।
ਚੱਲ ਤੂੰ। ਫਾਲਤੂ ਨਾ ਬੋਲ, ਫਾਲਤੂ।
ਫੋਨ ਕਰਕੇ।
ਸਾਰੇ ਪਰਦੇ ਫੋਲ ਦੂੰ ਮੈਂ।
ਆ ਜਾ, ਉੱਥੇ ਹੋਣਗੇ ਫੈਸਲੇ। ਚੱਕ ਪੰਚਾਇਤਾਂ ਦੇ ਮੂੰਹ ਨਹੀਂ ਦੇਖੇ ਕੰਜਰੀਏ, ਤੂੰ ਦਿਖਾਤੇ। ਹਾਂ, ਤੂੰ ਦਿਖਾਤੇ ਸਾਨੂੰ, ਤੁਸੀਂ ਦਿਖਾਤੇ। ਆਓ ਬੈਠਾ ਚੌੜੇ ਹੋਏ ਹੋਏ।
ਉਹ ਚੱਲ ਕੋਈ ਨਹੀਂ।
ਤੁਸੀਂ ਸਾਨੂੰ ਸਰਪੰਚਾਂ ਦੇ ਮੂੰਹ ਦਿਖਾਤੇ, ਅਸੀਂ ਅੱਜ ਤੱਕ ਸਰਪੰਚਾਂ ਦੇ ਮੂੰਹ ਨਹੀਂ ਦੇਖੇਗੇ।
ਗਿਣਤੀ ਮਰਾ ਲਈ।
ਆ ਬੈਠਾ ਡੰਨ ਬੱਟਾ ਬਣਿਆ ਮੇਰੇ ਵਾਲਾ।
ਉਹ ਭਾਈ, ਕੋਈ ਨਹੀਂ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ, ਜਿਉਂਦੀ ਵਾਸਦੀ ਰਹਿ।
ਬਾਪੂ, ਕੋਈ ਨਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਤੰਗ ਕੀਤਾ ਸਾਡਾ, ਹਿਰਦੇ ਸੁੰਦਰ ਪਏ ਨੇ।
ਉਹ ਬਹਿ ਜਾ ਯਾਰ, ਬਹਿ ਜਾ, ਬਹਿ ਜਾ, ਬਹਿ ਜਾ ਤੂੰ।
ਆ ਦੇਖ ਲੈ ਹਾਂ, ਖੜੇ ਹੋ ਕੇ ਕਿਵੇਂ ਬੋਲਦੇ ਆ, ਸਾਨੂੰ ਮੂੰਹ 'ਚ ਪਾਉਣ ਤੱਕ ਆਉਂਦੇ ਨੇਗੇ ਇਹ।
ਸਰਪੰਚ ਆ ਕਿਵੇਂ ਬੋਲਦਾ ਮੁੰਡਾ।
ਨਾ ਕੋਈ ਨਹੀਂ ਭਾਈ, ਠੰਡੀ ਰਹਿ, ਠੰਡੀ ਰਹਿ। ਹਾਂ।
ਜਵਾਕ
ਭਾਈ, ਇੱਕ ਮਿੰਟ, ਚੁੱਪ ਚੁੱਪ ਕਰ।
ਹਾਂ, ਚੁੱਪ ਕਰ ਜਾਓ, ਮੈਂ ਸਰਪੰਚ ਬੈਠਾ।
ਨਾ ਸਾਨੂੰ ਪੁੱਤ ਪਿਆਰੇ, ਸਾਨੂੰ ਪਿਆਰੇ ਨਹੀਂਗੇ।
ਹਾਂ, ਦੱਸੋ, ਇਹ ਤਾਂ ਮੈਂਬਰਾਂ ਵਾਲਾ ਕੰਮ ਖਰਾਬ, ਇਹ ਤਾਂ ਉੱਤੋਂ ਦੀ ਪਈਆਂ ਵੀ ਲਫੇੜੇ।
ਸਰਪੰਚ ਸਾਹਿਬ, ਮੇਰੀ ਗੱਲ ਸੁਣੋ, ਸਾਡਾ ਸਮਝੌਤਾ ਕਰਾ ਦਿਓ।
ਹਾਂ।
ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਮੰਨ ਜਾਂਗੇ।
ਲੈ, ਮੰਨ ਲਾ ਤੂੰ।
ਹਾਂ। ਸਾਨੂੰ ਤੰਗ ਕੀਤਾ ਪਿਆ ਇਹਨਾਂ ਨੇ।
ਹਾਂ, ਕੀ ਕਰਤਾ ਇਹਨਾਂ ਨੇ?
ਅਸੀਂ ਬੋਲਦੇ ਨਹੀਂ ਬਸ।
ਹਾਂ, ਤੰਗ ਕਰਿਆ, ਨਾਲੇ ਕੁਛ ਹੋਰ ਕਰਿਆ।
ਆ ਮੇਰਾ ਬੰਦਾ ਝੁੱਡੂ ਆਏ, ਨਹੀਂ ਬੋਲਦਾ ਕੁਛ। ਉਹ ਦੇਖ ਕਿਵੇਂ ਲਤਰ ਲਤਰ ਲਾਈ ਆ ਉਹਨੇ ਵੱਡੇ ਨੇ।
ਪੰਚਾਇਤ ਚ ਮੇਰਾ ਜਲੂਸ ਕੱਢ।
ਓਏ, ਉਹਦਾ ਵੀ ਢੁੱਡੂ ਹੀ ਆ, ਉਹ ਵੀ ਚੁੱਪ ਕਰਿਆ ਬੈਠਾ।
ਚੱਲ ਘਰੇ ਤੈਨੂੰ ਮੈਂ ਦੇਖੂੰ, ਕੋਈ ਨਹੀਂ।
ਦੋਨੇ ਢੁੱਡੂ ਆ, ਦੋਨੇ ਢੁੱਡੂ ਆ ਇਹ।
ਬੋਲ, ਠੀਕ ਹੈ ਨਾ?
ਹਾਂ।
ਹਾਂ, ਮੇਰਾ ਪੁੱਤ ਹੀਰੇ ਵਰਗਾ, ਮੈਂ ਆਪਦੇ ਪੁੱਤ ਨੂੰ ਲਾਡਾਂ ਵਾਂਗੂ ਪਾਲਿਆ, ਮੱਖੀ ਨਹੀਂ ਬੈਠੀ ਦੇਖ ਸਕਦੀ ਮੇਰੇ ਪੁੱਤ ਤੇ। ਹਾਂ।
ਅੱਛਾ, ਤੂੰ ਹੀ ਲਾਡਾਂ ਨਾਲ ਪਾਲਿਆ ਸੀ ਤਾਂ ਸਿੱਟਿਆ ਹੋਇਆ ਆਪਣਾ ਪੁੱਤ।
ਓਏ ਓ ਭਾਈ, ਚੁੱਪ ਕਰ ਜੋ, ਤੁਹਾਡੇ ਮੂਹਰੇ ਹੱਥ ਬੰਨੇ, ਪੰਚਾਇਤ ਦੇ ਵਿੱਚ ਆਏ ਆ, ਤੁਹਾਨੂੰ ਇਹਨਾਂ ਨੇ ਸੱਦਿਆ। ਇਹ ਕਹਿੰਦਾ ਮੈਂ ਆਪਦੀ ਜਨਾਨੀ ਤੋਂ ਬਿਨਾਂ ਪੁੱਛੇ ਤੇ ਨਹੀਂ ਗੱਲ ਕਰਦਾ, ਇਹ ਕਹਿੰਦਾ ਮੈਂ ਨਹੀਂ ਕਰਦਾ। ਮਾਰਦੇ ਇਹ ਬੰਦੇ ਟੱਟੂ ਜੇ ਆ ਇਹ।
ਸਰਪੰਚ ਸਾਹਿਬ, ਤੁਹਾਨੂੰ ਇਹਨਾਂ ਦੀਆਂ ਗੱਲਾਂ ਦਾ ਨਹੀਂ ਪਤਾ, ਬਹੁਤ ਕੁਛ ਕਰਦੇ ਕਰਾਉਂਦੇ ਆ ਇਹ, ਵਧਾਤੇ ਜਾਂਦੇ ਆ ਬਾਬੇ ਕੋਲੇ।
ਅੱਛਾ, ਤੂੰ ਘੱਟ ਆ ਹੈ, ਤੂੰ ਨਹੀਂ ਕੁਛ ਕਰਾਉਂਦੀ ਫਿਰਦੀ। ਸਾਡੇ ਗੇਟ ਮੂਹਰੇ ਤੂੰ ਬੇਸਨ ਦੇ ਲੱਡੂ ਨਹੀਂ ਰੱਖ ਕੇ ਗਈ?
ਨੀ ਤੂੰ ਕੀ ਕਰਕੇ ਗਈ ਸੀ? ਸ਼ਰਾਬ ਦੀ ਬੋਤਲ ਨਾਲੇ ਅਧੀਆ ਇਹਦੇ ਪਾਪੇ ਨੇ ਨਾ ਚੱਕ ਲਿਆ।
ਬਸ ਕਰ, ਬਸ ਕਰ। ਤੂੰ ਸ਼ਨੀਵਾਰ ਨੂੰ ਸਾਡੇ ਗੇਟ ਮੂਹਰੇ ਦੀਵਾ ਨਹੀਂ ਲਾ ਕੇ ਗਈ?
ਕੋਈ ਨਾ ਬੈਤਲੇ, ਕੋਈ ਨਾ, ਉਹ ਹੋਵੇ ਫੂਕ ਮਾਰ ਕੇ ਭਜਾ ਕੇ ਜਾਊ ਹੁਣ ਦੁਬਾਰੇ ਆ ਕੇ। ਹਾਂ।
ਸਾਡੇ ਗੇਟ ਮੂਹਰੇ।
ਬੇ ਤੂੰ ਵੀ ਕੁਛ ਬੋਲ ਪਾ।
ਸਰਪੰਚ ਸਾਹਿਬ, ਆਪ ਤਾਂ ਇਹਨਾਂ ਨੇ ਆਪਦੇ ਮੁੰਡੇ ਨੂੰ ਕੁਝ ਲੈ ਕੇ ਨਹੀਂ ਦੇਣਾ, ਸਾਡੇ ਤੇ ਮੱਚਦੇ ਨੇ ਜੇ ਕੋਈ ਮੈਨੂੰ ਕੁਝ ਲੈ ਕੇ ਦਿੰਦੇ ਨੇ।
ਹਾਂ, ਮੈਂ ਤਾਂ ਆਪਦੇ ਪੁੱਤ ਨੂੰ ਮੈਂ ਤਾਂ ਆਪਦੇ ਪੁੱਤ ਨੂੰ ਫਾਰਚੂਨਰ ਲੈ ਕੇ ਦੇਣੀ ਆ ਸਰਪੰਚ ਸਾਹਿਬ।
ਜਹਾਜ਼ ਲੈ ਦੇ।
ਹਾਂ, ਲੈ ਕੇ ਦੇਵਾਂਗੇ।
ਜੇ ਮੇਰਾ ਮੁੰਡਾ ਸਿਆਣਾ, ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਇਹਨੂੰ ਉੱਦਾਂ ਲਾਈ ਚੱਲੋ ਵੀ ਆਹ ਲਿਆਵਾਂਗੇ, ਆਹ ਲਿਆਵਾਂਗੇ, ਹਾਂ।
ਨਾ ਸਾਡੇ ਸਿੱਟੇ ਹੋਏ ਨੇ, ਸਾਡੇ ਸਿੱਟੇ ਹੋਏ ਨੇ, ਸਾਡੇ ਨਸ਼ਿਆਂ ਤੇ ਲੱਗੇ ਪਏ ਨੇ।
ਤੂੰ ਬਹਿ ਜਾ ਭਾਈ, ਤੂੰ ਨਾ ਬੋਲ।
ਹਾਂ, ਮੇਰੇ ਤਾਂ ਆਪ ਮੁੰਡਾ ਬਹੁਤ ਹੀਰੇ ਵਰਗਾ।
ਆਹ ਮੁੰਡਾ ਦੇਖ ਲਓ ਕਿਵੇਂ ਬੋਲਦਾ, ਮੇਰਾ ਮੁੰਡਾ ਬੋਲਦਾ।
ਇੱਕ ਰੁਪਈਏ ਦਾ ਬੈਲ ਨਹੀਂ ਮੇਰੇ ਪੁੱਤ ਨੂੰ।
ਬੈਲ ਨਹੀਂ ਮੇਰੇ ਪੁੱਤ ਨੂੰ। ਉਹ ਕਿਹੜੇ ਦਿਨ ਚੱਲਦੇ ਐ? ਥੋੜੀ ਸ਼ਰਮ ਕਰ ਲੋ, ਸਭਾ ਦੇ ਦਿਨ ਚੱਲਦੇ ਐ। ਮੇਰੇ ਪੁੱਤ ਨੂੰ ਜੇ ਝਰੀਟ ਲੱਗ ਜੇ ਮੈਥੋਂ ਨਹੀਂ ਜਰ ਹੁੰਦੀ, ਮੇਰੇ ਪੁੱਤ ਨੂੰ ਭੁੱਖਾ ਨਹੀਂ ਰਹਿਣ ਦਿੰਦੀ। ਉਹ ਸ਼ਰਮ ਕਰ ਲੋ, ਸ਼ਰਮ ਆਉਣੀ ਚਾਹੀਦੀ ਐ। ਸਭਾ ਦੇ ਦਿਨ ਚੱਲਦੇ ਐ। ਪੁੱਤ ਪੁੱਤ, ਮੇਰੇ ਪੁੱਤ ਨੂੰ ਝਰੀਟ ਨਾ ਲੱਗ ਜੇ, ਮੇਰਾ ਪੁੱਤ ਭੁੱਖਾ ਨਾ ਹੋਵੇ, ਹੈਂ, ਮੇਰਾ ਪੁੱਤ ਸਰਦਾਰੀਆਂ ਕਰੇ। ਉਹ ਵੀ ਮਾਵਾਂ ਸੀ ਜਿਨ੍ਹਾਂ ਨੇ ਆਪਦੇ ਪੁੱਤ ਹੱਥੀਂ ਤੋਰੇ ਜੰਗ ਦੇ ਮੈਦਾਨ 'ਚ। ਸਭਾ ਦੇ ਦਿਨ ਚੱਲਦੇ ਆ। ਮਾਤਾ ਗੁਜਰ ਕੌਰ ਠੰਡੇ ਬੁਰਜ ਦੇ ਵਿੱਚ ਆਪਦੇ ਪੋਤਿਆਂ ਨੂੰ ਲੈ ਕੇ ਬੈਠੀ ਸੀ ਤੇ ਮੁਗਲ ਸਰਕਾਰ ਨੇ ਲਿਜਾ ਕੇ ਨੀਹਾਂ 'ਚ ਚਿਣ ਤੇ ਸੀ ਨਹੀਂ ਕਰੀ, ਈਨ ਨਹੀਂ ਮੰਨੀ। ਵੱਡੇ ਵੱਡੇ ਆਫਰਾਂ ਦਿੱਤੀਆਂ ਗਈਆਂ ਵੀ ਤੁਹਾਨੂੰ ਅਸੀਂ ਰਾਜ ਭਾਗ ਦੇ ਦਿਆਂਗੇ, ਤੁਸੀਂ ਸਿੱਖੀ ਛੱਡ ਦਿਓ, ਪਰ ਈਨ ਨਹੀਂ ਮੰਨੀ। ਜਿਉਂਦੇ ਨੀਹਾਂ 'ਚ ਚਿਣ ਤੇ। ਅਸੀਂ ਉਸ ਕੌਮ ਦੇ ਵਾਰਸ ਹਾਂ। ਕਦੇ ਸੋਚ ਕੇ ਦੇਖੋ, ਕਦੇ ਸੋਚ ਕੇ ਦੇਖੋ ਲੋਕੋ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਲੈ ਕੇ ਗਏ, ਕੀ ਦਿਲ ਤੇ ਬੀਤੀ ਹੋਊ? ਤੁਸੀਂ ਭੁੱਲ ਗਏ। ਤੁਸੀਂ ਲੋਕ ਚੰਦ ਪੈਸਿਆਂ ਦੀ ਖਾਤਰ ਧਰਮ ਪਰਿਵਰਤਨ ਕਰ ਰਹੇ ਹੋ। ਲੱਖ ਲਾਹਨਤ ਹੈ ਜੀ ਕੌਮ ਤੇ। ਕਿੱਥੇ ਸਾਡੇ ਗੁਰੂਆਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ, ਤੁਸੀਂ ਲੋਕ ਚਾਰ ਛਿੱਲੜਾਂ ਦੀ ਖਾਤਰ, ਚਾਰ ਸਿਆੜਾਂ ਦੀ ਖਾਤਰ, ਉਹ ਮੇਰਾ ਪੁੱਤ ਆ, ਮੇਰਾ ਪੁੱਤ ਆ, ਮੇਰੇ ਪੁੱਤ ਨੂੰ ਨਾ ਝਰੀਟ ਹੋ ਜੇ। ਉਹ ਵੀ ਤਾਂ ਮਾਵਾਂ ਸੀ ਜਿਨ੍ਹਾਂ ਨੇ ਆਪਦੇ ਪੁੱਤ ਵਾਰਤੇ। ਮੇਰੇ ਪੁੱਤ ਨੂੰ ਭੁੱਖ ਨਾ ਲੱਗੀ ਹੋਵੇ, ਮੇਰੇ ਪੁੱਤ ਦੇ ਮੈਂ ਸੂਲ ਵੱਜੀ ਨਹੀਂ ਸਹਾਰਦੀ।
ਸਰਪੰਚ ਸਾਹਿਬ, ਸਾਨੂੰ ਮਾਫ ਕਰ ਦਿਓ, ਸਾਤੋਂ ਗਲਤੀ ਹੋ ਗਈ।
ਗਲਤੀ ਹੋ ਗਈ ਸਰਪੰਚ ਸਾਹਿਬ।
ਪੈਸਾ ਨਾਲ ਨਹੀਂ ਜਾਣਾ, ਪੈਸਾ ਨਾਲ ਨਹੀਂ ਜਾਣਾ ਕਿਸੇ ਦੇ, ਇਹ ਪਿਆਰ ਹੀ ਨਾਲ ਜਾਣਾ ਹੈ। ਠੀਕ ਹੈ, ਸਭਾ ਦੇ ਦਿਨ ਚੱਲਦੇ ਆ, ਪਰਮਾਤਮਾ ਦਾ ਨਾਮ ਲਓ, ਪਾਠ ਕਰੋ। ਜੇ ਸੋ ਸਕਦਾ ਤੇ ਥੱਲੇ ਆਸਣ ਲਾ ਕੇ ਸੋਵੋ, ਚਮਕੌਰ ਦੀ ਗੜ੍ਹੀ 'ਚ ਜਾਓ, ਪਾਠ ਕਰੋ, ਯਾਦ ਕਰੋ ਕਿਵੇਂ ਕੁਰਬਾਨੀਆਂ ਦਿੱਤੀਆਂ ਹੋਣਗੀਆਂ। ਆ ਤੂੰ ਕਹਿੰਦੀ ਆ ਨਾ ਮੇਰੇ ਮੁੰਡੇ ਦੇ ਸੂਲ ਵੱਜ ਜੇ, ਮੇਰੇ ਦਰਦ ਹੁੰਦਾ ਹੈ। ਧੰਨ ਮਾਤਾ ਗੁਜਰ ਕੌਰ, ਧੰਨ ਮਾਤਾ ਗੁਜਰ ਕੌਰ, ਜਿਹਨੇ ਆਪਦੇ ਅੱਖੀਂ ਸਾਰਾ ਪਰਿਵਾਰ ਜਾਂਦਾ ਦੇਖਿਆ ਸਾਡੇ ਲੋਕਾਂ ਲਈ। ਦਿੱਲੀ 'ਚ ਜਾ ਕੇ ਸ਼ਹੀਦੀ ਦਿੱਤੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ। ਚਾਰੇ ਸਾਹਿਬਜ਼ਾਦੇ ਸਾਡੇ ਤੋਂ ਵਾਰ ਤੇ, ਸਾਰਾ ਪਰਿਵਾਰ ਵਖੇਰੂ ਵਖੇਰੂ ਹੋ ਗਿਆ। ਤੇ ਸਾਡਾ ਗੁਰੂ ਮਾਛੀਵਾੜੇ ਦੇ ਜੰਗਲਾਂ 'ਚ ਪਿਆ ਪਤਾ ਕੀ ਕਹਿੰਦਾ ਸੀ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਓਏ ਅਸੀਂ ਉਸ ਕੌਮ ਦੇ ਵਾਰਸ ਐ, ਤੁਹਾਨੂੰ ਤੁਹਾਡੇ ਪੁੱਤ ਪਿਆਰੇ ਹੋ ਗਏ। ਓਏ ਆਹ ਤਾਂ ਦਿਨ ਹੈ, ਤੁਸੀਂ ਉਹਨਾਂ ਨੂੰ ਯਾਦ ਕਰੋ, ਪਾਠ ਕਰੋ, ਇੰਨਾ ਤਾਂ ਅਸੀਂ ਕਰ ਹੀ ਸਕਦੇ ਆਂ। ਪਰ ਨਹੀਂ ਨਾ, ਸਾਡੇ ਪੁੱਤ ਹੈ, ਤੁਹਾਡੇ ਪੁੱਤ ਪੁੱਤ ਹੈ। ਲੜੀ ਜਾਂਦੇ ਹੋ, ਮੇਰੇ ਪੁੱਤ ਨੂੰ ਫਲਾਨਾ ਲੈਤਾ, ਮੇਰੇ ਨੂੰ ਫਲਾਨਾ ਨਹੀਂ ਲਿਆ। ਕੁਛ ਨਹੀਂ ਨਾਲ ਜਾਣਾ, ਪਿਆਰ ਨਾਲ ਜਾਣਾ। ਅੱਜ ਤੋਂ ਬਾਅਦ ਪ੍ਰਣ ਕਰ ਲਓ, ਪਰਮਾਤਮਾ ਦਾ ਨਾਮ ਲਓ, ਪਾਠ ਕਰੋ, ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ, ਕਿਸੇ ਦਾ ਮਾੜਾ ਨਾ ਸੋਚੋ। ਉਹ ਸਾਡੀ ਬਾਣੀ ਤਾਂ ਕਹਿੰਦੀ ਹੈ, ਆ ਜਿਹੜੀਆਂ ਮੜੀਆਂ ਪੂਜਦੇ ਹੋ, ਇਹ ਸਭ ਪਖੰਡ ਹੈ। ਪਾਠ ਕਰੋ, ਮਿਹਨਤ ਕਰੋ, ਕਿਰਤ ਕਰੋ ਤੇ ਵੰਡ ਛਕੋ। ਅਸੀਂ ਚੱਕਦੇ ਆਂ, ਨੀ ਫਲਾਨੇ ਬਾਬੇ ਦੇ ਚੱਲੀਏ, ਫਲਾਨਾ ਬਾਬਾ ਐ ਕਰ ਦੂ। ਕਿਸੇ 'ਚ ਨਹੀਂ ਹੈ ਕੁਛ, ਇਹ ਸਿਰਫ ਪਖੰਡ ਹੈ। ਹੁਣ ਈਸਾਈ ਧਰਮ ਹੈ, ਸਾਡਾ ਸਿੱਖ ਧਰਮ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਸਾਡਾ ਸਿੱਖ ਧਰਮ ਕਹਿੰਦਾ, ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਮੁਸਲਮਾਨ ਆ, ਚਾਹੇ ਕੋਈ ਈਸਾਈ ਆ, ਸਾਨੂੰ ਉਹ ਤੋਂ ਕੋਈ ਤਕਲੀਫ ਨਹੀਂ। ਸਾਨੂੰ ਤਕਲੀਫ ਉਦੋਂ ਹੁੰਦੀ ਹੈ ਜਦੋਂ ਮਗਰ ਕੌਰ ਲਿਖਿਆ, ਮਗਰ ਸਿੰਘ ਲਿਖਿਆ ਤੇ ਉਹ ਈਸਾਈ ਧਰਮ ਨੂੰ ਬਣਾਉਂਦਾ। ਜੰਮ ਜੰਮ ਬਣਾਵੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਮਗਰੋਂ ਸਿੰਘ ਤੇ ਕੌਰ ਕਟਾਵੇ। ਜੇ ਕਿਸੇ ਦੇ ਗਵਾਂਢ 'ਚ ਮਰਗ ਹੋਈ ਹੋਵੇ ਨਾ, ਤੇ ਗਵਾਂਢੀ ਦੇ ਵਿਆਹ ਰੱਖਿਆ ਹੋਵੇ, ਜੇ ਗਵਾਂਢੀ ਇੱਜ਼ਤਦਾਰ ਤੇ ਅਣਖੀ ਹੋਵੇ, ਉਹ ਜਾਂ ਤਾਂ ਦਿਨ ਬਦਲ ਲੂਗਾ ਵੀ ਮੇਰੇ ਗਵਾਂਢ 'ਚ ਮੌਤ ਹੋਈ ਹੈ, ਤੇ ਜਾਂ ਅੰਦਰ ਵੜ ਕੇ ਆਪਦੇ ਸਾਰੇ ਪ੍ਰੋਗਰਾਮ ਬਣਾ ਲੂਗਾ, ਪਰ ਇਹ ਨਹੀਂ ਢੋਲਕ ਬਾਜੇ ਵਜਾ ਕੇ ਇਹ ਕੰਮ ਕਰੂਗਾ। ਸਾਨੂੰ ਕਿਸੇ ਤੋਂ ਕੋਈ ਇਤਰਾਜ਼ ਨਹੀਂ, ਸਾਨੂੰ ਕਿਸੇ ਵੀ ਧਰਮ ਤੋਂ ਕੋਈ ਇਤਰਾਜ਼ ਨਹੀਂ। ਬਸ ਸਿੰਘ ਤੇ ਕੌਰ ਕਟਾ ਕੇ ਤੁਸੀਂ ਜੰਮ ਜੰਮ ਧਰਮ ਬਦਲੋ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਸਿੱਖ ਹਾਂ, ਸਿੱਖੀ ਦੇ ਨਾਲ ਹੀ ਜੰਮੇ ਹਾਂ, ਸਿੱਖੀ 'ਚ ਹੀ ਮਰਾਂਗੇ। ਤੇ ਜੇ ਕੋਈ ਅਗਲਾ ਜਨਮ ਹੁੰਦਾ, ਉਹ ਵੀ ਸਾਨੂੰ ਪ੍ਰਮਾਤਮਾ ਸਿੱਖੀ 'ਚ ਹੀ ਦੇਵੇ। ਇਹ ਲੱਗੀ ਸਮਝ ਭਾਈ?
ਸਰਪੰਚ ਸਾਹਿਬ, ਸਾਤੋਂ ਗਲਤੀ ਹੋ ਗਈ, ਤੁਹਾਡੀਆਂ ਅੱਖਾਂ ਖੁੱਲ ਗਈਆਂ।
ਓਏ ਓ ਪੁੱਤ, ਕੁਛ ਨਹੀਂ ਨਾਲ ਜਾਣਾ, ਸਭ ਕੁਝ ਇੱਥੇ ਹੀ ਰਹਿ ਜਾਣਾ। ਨਾ ਅਸੀਂ ਨਾਲ ਲੈ ਕੇ ਜੰਮੇ ਸੀ, ਨਾ ਇੱਥੋਂ ਨਾਲ ਲੈ ਕੇ ਜਾਣਾ ਕੁਛ। ਓਏ ਪਿਆਰ ਕਰੋ। ਹੈਂ, ਆ ਦੋਨੇ ਤੁਸੀਂ ਚਾਚੇ ਤਾਏ ਦੇ ਪੁੱਤ ਆਂ, ਛੋਟੇ ਛੋਟੇ ਹੁੰਦਿਆਂ ਦਾ ਕਿੰਨਾ ਪਿਆਰ ਸੀ, ਲੋਕ ਗੱਲਾਂ ਕਰਦੇ ਸੀ। ਅੱਜ ਉਹ ਵੀ ਕਿਸੇ ਦੇ ਮਗਰ ਲੱਗ ਕੇ ਆਪਸ ਵਿੱਚ ਤੁਸੀਂ ਬੈਰ ਵੱਢੀ ਜਾਂਦੇ ਹੋ। ਭਰਾ ਥਿਆਉਂਦੇ ਆ, ਚਾਚੇ ਤਾਏ ਦੇ ਪੁੱਤ ਕਦੋਂ ਥਿਆਉਂਦੇ ਆ? ਉਹ ਸ਼ਰੀਕ ਨਾ ਬਣੋ, ਭਰਾ ਬਣੋ।
ਚਲੋ ਮਿਲੋ।
ਹਾਂ, ਤੁਸੀਂ ਵੀ ਪਾਓ ਦੋਨੇ ਜੱਫੀਆਂ।
ਆ ਜਾ।
ਚਲੋ।
ਮੈਨੂੰ ਮਾਫ ਕਰ ਦਿਓ।
ਹਾਂ।
ਮੈਨੂੰ ਮਾਫ ਕਰ ਦਿਓ।
ਨਾਲੇ ਹੁਣ
ਚਲੋ ਤੁਸੀਂ ਵੀ ਮਿਲੋ।
ਸਰਪੰਚ ਸਾਹਿਬ,
ਬਸ ਜਿਉਂਦੇ ਵਸਦੇ ਰਹੋ। ਅੱਜ ਤੋਂ ਬਾਅਦ ਤੁਹਾਡਾ ਲਾਂਭਾ ਨਹੀਂ ਆਉਣਾ ਚਾਹੀਦਾ।
ਅੱਖਾਂ ਖੋਲਤੀਆਂ
ਨਾ ਭਾਈ, ਤੁਹਾਡਾ ਲਾਂਭਾ ਆਉਣਾ ਚਾਹੀਦਾ ਅੱਜ ਤੋਂ ਬਾਅਦ, ਠੀਕ ਹੈ? ਹਾਂ, ਸਾਰੇ ਆਪਾਂ ਫਤਿਹਗੜ੍ਹ ਸਾਹਿਬ ਚੱਲਦੇ ਆਂ, ਠੀਕ ਹੈ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਹ ਵੀਡੀਓ ਸਾਡਾ ਬਣਾਉਣ ਦਾ ਮਕਸਦ ਇਹ ਸੀ, ਇੱਕ ਤਾਂ ਸਭਾ ਦੇ ਦਿਨ ਚੱਲਦੇ ਆ ਤੇ ਇੱਕ ਅਸੀਂ ਛੋਟੀ ਜਿਹੀ ਕੋਸ਼ਿਸ਼ ਕਰੀ ਆਪਦੇ ਵੱਲੋਂ ਮੈਸੇਜ ਦੇਣ ਦੀ। ਜੇ ਤੁਹਾਨੂੰ ਚੰਗਾ ਲੱਗਿਆ ਵੀਡੀਓ ਤਾਂ ਸ਼ੇਅਰ ਜ਼ਰੂਰ ਕਰਿਓ। ਇੱਕ ਛੋਟੀ ਜਿਹੀ ਹੋਰ ਗੱਲ ਆ ਕਿ ਜਦੋਂ ਵੀਡੀਓ ਪਾਉਂਦੇ ਆ, ਕੁਝ ਕੁ ਲੋਕ ਕਮੈਂਟ ਕਰਦੇ ਆ ਵੀ ਸਭਾ ਦੇ ਦਿਨ ਚੱਲਦੇ ਆ। ਲੈ ਹੁਣ ਅਸੀਂ ਇਹ ਵੀਡੀਓ ਬਣਾਇਆ, ਜੇ ਤੁਹਾਨੂੰ ਚੰਗਾ ਲੱਗਿਆ ਤੇ ਸ਼ੇਅਰ ਜ਼ਰੂਰ ਕਰਿਓ। ਮੈਂ ਇਹ ਵੀ ਗੱਲ ਕਹਿਣਾ, ਜੇ ਕੋਈ ਚੰਗੀ ਗੱਲ ਕਰਦੇ ਆ, ਇੱਥੇ ਕੋਈ ਨਹੀਂ ਸੁਣਦਾ, ਇੱਥੇ ਗੰਦ ਪਰੋਸਿਆ ਜਾਂਦਾ ਹੈ। ਇੱਥੇ ਮੈਂ ਇਹੋ ਜਿਹੇ ਵੀਡੀਓ ਦਿਖਾ ਸਕਦਾ ਜਿਹੜੇ ਗੰਦ ਆ ਤੇ 2-2 ਘੰਟਿਆਂ 'ਚ ਮਿਲੀਅਨ ਲੰਘਦੇ ਆ ਵਿਊ। ਗੰਦੇ ਵੀਡੀਓ ਬਣਾਉਂਦੇ ਆ, ਗੰਦੀਆਂ ਗੱਲਾਂ ਕਰਦੇ ਆ, ਪਰਿਵਾਰ 'ਚ ਕੌਣ ਦੇਖਦਾ? ਅਸੀਂ ਲੋਕ ਦੇਖਦੇ ਆ। ਪਰ ਅਸੀਂ ਜੇ ਸਾਡੇ ਗੁਰੂਆਂ ਦੀ, ਪ੍ਰਮਾਤਮਾ ਦੀ ਗੱਲ ਕਰੀਏ, ਕੋਈ ਲਾਈਕ ਨਹੀਂ ਕਰਦਾ, ਕੋਈ ਸ਼ੇਅਰ ਨਹੀਂ ਕਰਦਾ। ਜੇ ਤੁਸੀਂ ਲਾਈਕ ਕਰੋ, ਸ਼ੇਅਰ ਕਰੋ ਤੇ ਅਸੀਂ ਇਦਾਂ ਦੇ ਵੀਡੀਓ ਅੱਗੇ ਹੋਰ ਵੀ ਵਧੀਆ ਲੈ ਕੇ ਆਈਏ। ਪਰ ਨਹੀਂ, ਸਾਨੂੰ ਤਾਂ ਗੰਦ ਪਸੰਦ ਹੈ, ਸਾਨੂੰ ਤਾਂ ਲੁੱਚਪੁਣਾ ਪਸੰਦ ਹੈ, ਸਾਨੂੰ ਤਾਂ ਜਦੋਂ ਜਾ ਕੇ ਨਾ ਕੋਈ ਮੰਜਿਆਂ ਤੇ ਬਹਿ ਕੇ ਗੰਦੀਆਂ ਗੱਲਾਂ ਕਰਦਾ ਹੈ, ਆਪਦੀ ਜਨਾਨੀ ਨਾਲ ਉਹੋ ਜਿਹਾ ਕਰਦਾ, ਉਹ ਸਾਨੂੰ ਚੰਗਾ ਲੱਗਦਾ, ਉਹ ਸ਼ੇਅਰ ਕਰਦੇ ਆ। ਰੱਬ ਦਾ ਨਾਂ ਨਹੀਂ ਸ਼ੇਅਰ ਕਰਦੇ ਅਸੀਂ। ਸੋ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ, ਜੇ ਕੋਈ ਗਲਤੀ ਹੋਵੇ ਤਾਂ ਸਾਡੀ ਸਾਰੀ ਟੀਮ ਨੂੰ ਮਾਫ ਕਰਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।